ਅੱਛਾ ਸਿਮਰਨ, ਉਹ ਬੋਲੀ ਸੁਣੀ ਹੈ ਤੁਸੀਂ? ਅੱਜ ਨਾ ਮੇਰਾ ਵੈਸੇ ਹੀ ਮਨ ਸੀਗਾ ਗੱਲ ਤੇ ਮੇਰੇ ਦਿਮਾਗ 'ਚ ਆਇਆ ਕਿ ਉਹ ਕਿਉਂ ਗਾਣਾ ਬਣਿਆ। ਬੋਲੀ ਵੀ ਆ, ਗੀਤ ਵੀ ਆ, ਅਕਸਰ ਗਾਉਂਦੀਆਂ ਨੇ, ਜ਼ਰਾ ਕੋਠੇ ਕੋਠੇ ਆਵਣਾ ਹਕੀਮ ਤਾਰਾ ਚੰਦ ਜੀ।
ਮੈਮ, ਉਹ ਤਾਂ ਬਹੁਤ ਸੁਣੀ ਵੈਸੇ ਮੈਂ ਹੈ, ਪਰ ਬਹੁਤ ਪੁਰਾਣੀ ਬੋਲੀ ਹੈ ਔਰ ਅੱਜ ਦਾ ਤੇ ਜ਼ਮਾਨਾ ਹੀ ਸੋਸ਼ਲ ਮੀਡੀਆ ਦਾ, ਹੁਣ ਹਕੀਮ ਚੰਦ ਜੀ ਨੂੰ ਕੌਣ ਹੀ ਪੁੱਛਦਾ।
<laughs> ਗੱਲ ਸਹੀ ਹੈ, ਹਕੀਮ ਜੀ ਨੂੰ ਕੌਣ ਪੁੱਛਦਾ ਹੈ? ਤੇ ਉਹ ਦੂਜੇ ਪਾਸੇ ਵੀ ਲਾ ਲਓ, ਆਂਦੇ ਨੀਮ ਹਕੀਮ ਖਤਰਾ ਜਾਨ।
ਬਿਲਕੁਲ।
ਪਰ ਇਹ ਵੀ ਸਿਮਰਨ ਹੁਣ ਖਤਮ ਹੈ। ਹੁਣ ਨੀਮ ਹਕੀਮ ਖਤਰਾ ਜਾਨ ਨਹੀਂ, ਹੁਣ ਤੇ ਸੋਸ਼ਲ ਮੀਡੀਆ ਹੀ ਵੱਡਾ ਹਕੀਮ ਬਣ ਗਿਆ ਤੇ ਖਤਰਾ ਜਾਨ ਬਣੀ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ।
ਅੱਛਾ, ਤੁਸੀਂ ਕਹੋਗੇ ਮੈਂ ਗੱਲ ਕਿਉਂ ਕੀਤੀ ਹੈ? ਦੇਖੋ, ਸੋਸ਼ਲ ਮੀਡੀਆ ਦਾ ਨਾ ਇੱਕ ਆਪਣੀ YouTube ਦੀ, ਇੱਕ Instagram, ਇਹ ਉਹ ਸਭ ਲੈ ਲਓ, ਇੱਕ ਆਪਣੀ ਦੁਨੀਆ ਹੈ ਸਿਹਤ ਦੀ ਬਣੀ।
ਬਿਲਕੁਲ।
ਤੇ ਮੈਨੂੰ ਲੱਗਦਾ ਹੁੰਦਾ ਵੀ ਉਹ ਦੁਨੀਆ ਨੇ ਤੈਅ ਕਰ ਲਿਆ ਕਿ ਜਿਹੜੀ ਅਸਲੀ ਦੁਨੀਆ ਹੈ ਨਾ, ਇਹ ਅਸੀਂ ਤਰੀਕੇ ਦੇ ਨਾਲ ਖਤਮ ਕਰਨੀ ਕਰਨੀ ਹੈ।
ਇਹ ਗੱਲ ਤੁਸੀਂ ਬਿਲਕੁਲ ਸਹੀ ਕਹੀ ਕਿ ਅੱਜ ਕੱਲ੍ਹ Instagram ਤੇ ਦੇਖ ਲਓ, YouTube ਤੇ ਦੇਖ ਲਓ, ਇਨਫੈਕਟ ਕਿ ਹੈਲਥ ਐਪ ਵੀ ਜਿਹੜੇ ਨੇ ਉਹ ਵੀ ਆ ਗਏ ਨੇ, ਜਿਹੜੇ ਤੁਹਾਨੂੰ ਗਾਈਡ ਕਰਦੇ ਆ ਕਿ ਤੁਸੀਂ ਕਿੰਨੀ ਐਕਸਰਸਾਈਜ਼ ਡੇਲੀ ਦੀ ਕਰਨੀ ਆ, ਕਿਵੇਂ ਕਰਨੀ ਆ। ਕੋਈ ਵੀ ਅੱਜ ਕੱਲ੍ਹ ਘਰ ਵੀ ਬਿਮਾਰ ਹੁੰਦਾ ਤੇ ਅਸੀਂ ਸਾਰਿਆਂ ਨਾਲੋਂ ਪਹਿਲਾਂ YouTube ਹੀ ਖੋਲ੍ਹਦੇ ਹਾਂ ਕਿ ਇਹ ਚੀਜ਼ ਹੋਈ ਆ ਤੇ ਇਹਨੂੰ ਕਿੱਦਾਂ ਠੀਕ ਕੀਤਾ ਜਾ ਸਕਦਾ।
ਉਹ ਹੀ ਪਹਿਲਾਂ ਜਿਹੜਾ ਅਸੀਂ ਆਪਣੇ ਪੁਰਾਣੇ ਬਜ਼ੁਰਗਾਂ ਤੋਂ ਪੁੱਛਦੇ ਸਾਂ ਜਾਂ ਫਿਰ ਉਹਨਾਂ ਦੇ ਨੁਸਖੇ ਵਰਤਦੇ ਸਾਂ ਤੇ ਹੋਰ ਪੋਰ ਕਰਦੇ ਸਾਂ, ਹੁਣ ਅਸੀਂ ਪਹਿਲਾਂ ਸੋਸ਼ਲ ਮੀਡੀਆ YouTube ਤੇ ਦੇਖਦੇ ਹਾਂ।
ਬਿਲਕੁਲ।
ਤੇ ਭਾਈ YouTube ਤੇ ਵੀ ਹੱਦ ਹੀ ਹੋ ਗਈ, ਕੋਈ ਜੜੀ ਬੂਟੀ ਕੁਛ ਛੱਡਿਆ ਹੀ ਨਹੀਂ, ਹਰੇਕ ਚੀਜ਼ ਵਰਤ ਕੇ ਤੇ ਹੱਲ ਤੁਹਾਡਾ। ਦੇਖੋ, ਰੰਗਾਂ ਦੇ ਤੁਹਾਡਾ ਗੋਰਾ ਹੋ ਜਾਣਾ, ਸੋਹਣੀ ਤੁਹਾਡੀ ਸਿਹਤ ਹੋ ਜਾਣੀ ਆ, ਭਾਰ ਤੁਹਾਡਾ ਘਟ ਜਾਣਾ, ਉਮਰ ਦੇ ਤੁਸੀਂ ਛੋਟੇ ਲੱਗੋਗੇ। ਸਭ ਨੁਸਖੇ ਉਹਦੇ ਉੱਤੇ ਦਿੱਤੇ ਆ, ਯਾਦਾਸ਼ਤ ਤੁਹਾਡੀ ਬੜੀ ਵੱਧ ਜਾਣੀ ਹੈ। ਤੇ ਹਰ ਤਰ੍ਹਾਂ ਦੀਆਂ ਜੜੀਆਂ ਬੂਟੀਆਂ, ਮਿਰਚ ਮਸਾਲੇ, ਉਹ ਜਿਹੜੇ ਆਪਾਂ ਰੂਟੀਨ 'ਚ ਸਬਜ਼ੀ 'ਚ ਪਾਈਦਾ ਨਾ ਸਾਰਾ ਕੁਝ, ਸਾਰੇ ਮਸਲੇ ਉੱਥੇ ਉਹਨਾਂ ਹੱਲ ਕੀਤੇ ਆ।
ਬਿਲਕੁਲ।
ਗੱਲ ਇੱਥੇ ਮੁੱਕਦੀ ਹੈ ਸਿਮਰਨ ਕਿ ਮੈਂ ਇਹ ਸ਼ੁਰੂ ਕਿਉਂ ਕੀਤਾ ਵੀ ਇੱਥੇ ਗੱਲ ਕਰਨੀ ਬਣਦੀ ਹੈ। ਆਪਣੇ ਨਾ ਇੱਥੇ ਇਮਤਿਹਾਨ ਹੋ ਰਹੇ ਸੀਗੇ ਤੇ ਇੱਕ ਕਹਿੰਦੇ ਵੀ ਟੀਚਰ ਆਏ ਬਾਹਰੋਂ ਆਉਂਦੇ, ਸੁਪਰਿੰਟੈਂਡੈਂਟ ਕੋਈ ਆਏ ਤੇ ਉਹਨਾਂ ਨੇ ਆਣ ਕੇ ਤੇ ਥੋੜੀ ਗੱਲਬਾਤ ਸ਼ੁਰੂ ਕੀਤੀ ਵੀ ਉਹ ਇਹ ਸਾਰਾ ਕੁਝ ਨੁਸਖੇ ਨਸਖੇ ਜਿਹੇ ਉਹਨਾਂ ਨੇ ਅਪਣਾਏ ਆ ਟੋਟਕੇ ਤੇ ਸਿਹਤ ਵਧੀਆ ਹੈ ਤੇ ਉਹ ਇਹ ਕੰਮ ਕਰ ਲੈਂਦੇ ਆ ਤੇ ਉਹ ਅੱਗੇ ਵੀ ਦੱਸਦੇ ਆ। ਤੇ ਉਹ ਜਿਨ੍ਹਾਂ ਨੇ ਦਵਾਈ ਲੈ ਕੇ ਉਹ ਪੁੜੀਆਂ ਖਾਧੀਆਂ ਨਾ, ਵੀ ਪਤਲੇ ਹੋ ਜਾਣਾ ਸੀ।
ਅੱਛਾ।
ਤੇ ਇਹ ਸੱਚ ਆ ਜੋ ਮੈਂ ਦੱਸ ਰਹੀ ਹਾਂ। ਪਤਲੇ ਤੇ ਕੀ ਹੋਣਾ ਸੀਗਾ ਕਿ ਉਹਨਾਂ ਦੇ ਜਿਵੇਂ ਪ੍ਰੋਬਲਮ ਆ ਗਈ ਯੂਰਿਨ ਦੀ, ਇਸ ਹੱਦ ਤੱਕ ਕਿ ਯੂਰਿਨ 'ਚ ਇੱਕ ਦਿਨ 'ਚ ਹੀ ਬਲੱਡ ਆਉਣ ਲੱਗ ਪਿਆ।
ਇਹ ਕਾਰਨ ਸੀਗਾ ਕਿ ਮੈਨੂੰ ਲੱਗਾ ਕਿ ਅਸੀਂ ਇਹਦੇ ਉੱਤੇ ਗੱਲ ਕਰ ਸਕਦੇ ਹਾਂ। ਅਸੀਂ ਕੋਈ ਪਬਲਿਸਿਟੀ ਨਹੀਂ ਕਰ ਰਹੇ ਤੇ ਅਸੀਂ ਕਿਸੇ ਦੀ ਨਿੰਦਾ ਚੁਗਲੀ ਵੀ ਨਹੀਂ ਕਰ ਰਹੇ। ਇਹ ਸੱਚ ਆ, ਤੁਸੀਂ ਵੀ ਸੋਚਿਓ ਇਸ ਤੇ। ਜੇ ਇੰਨੀ ਗੱਲ ਹੁੰਦੀ ਕਿ ਸਾਰਾ ਕੁਝ YouTube ਤੇ ਮਿਲਣਾ ਹੈ ਤੇ ਅਸੀਂ ਉਸ ਤੋਂ ਹੀ ਸਫਲ ਹੋ ਜਾਣਾ ਹੈ ਤੇ YouTube ਤੋਂ ਹੀ ਸਾਰੇ ਕੰਮ ਹੋ ਜਾਣੇ ਆ ਤੇ ਸਿਹਤ ਬਣ ਜਾਣੀ ਆ, ਫਿਰ ਐਡੇ ਐਡੇ ਸਿਮਰਨ ਵੱਡੇ ਹਸਪਤਾਲ ਇਹਨਾਂ ਦੀ ਲੋੜ ਸੀ?
ਡਾਕਟਰਾਂ ਦੀ ਲੋੜ ਹੀ ਨਹੀਂ ਸੀ। ਬਿਲਕੁਲ ਸਹੀ ਗੱਲ ਹੈ। ਜੇਕਰ ਸਾਰਾ ਕੁਝ ਅਸੀਂ ਸੋਸ਼ਲ ਮੀਡੀਆ ਤੇ ਦੇਖ ਲੈਂਦੇ ਤੇ ਡਾਕਟਰਾਂ ਦੀ ਲੋੜ ਹੀ ਕੀ ਪੈਣੀ ਸੀਗੀ, ਹਨਾ? ਡਿਗਰੀਆਂ ਅਸੀਂ ਇੰਨੀ ਕਰਕੇ, ਇੰਨੀ ਪੜ੍ਹਾਈ ਕਰਕੇ ਅਸੀਂ ਡਾਕਟਰੀ ਲਾਈਨ 'ਚ ਜਾਂਦੇ ਹਾਂ ਕਿ ਲੋਕਾਂ ਦੀ ਜਾਨ ਬਚਾਵਾਂਗੇ, ਤੇ ਸਭ ਕੁਝ ਸੋਸ਼ਲ ਮੀਡੀਆ ਤੇ ਇੰਨੀ ਈਜ਼ੀਲੀ ਮਿਲ ਜੇ, ਫਿਰ ਉਹਨਾਂ ਚੀਜ਼ਾਂ ਦੀ ਤੇ ਲੋੜ ਹੀ ਨਹੀਂ ਗੀ। ਦੂਸਰੀ ਗੱਲ ਇਹ ਵੀ ਕਿ ਦੋਵਾਂ ਦੇ ਫਾਇਦੇ ਵੀ ਹੈ। ਸੋਸ਼ਲ ਮੀਡੀਆ ਤੇ ਜਿਹੜੀਆਂ ਹੈਲਥ ਵੀਡੀਓਜ਼ ਆਉਂਦੀਆਂ ਨੇ, ਉਹਨਾਂ ਦੇ ਫਾਇਦੇ ਵੀ ਉਨੇ ਨੇ, ਨੁਕਸਾਨ ਵੀ ਉਨੇ ਨੇ। ਨੁਕਸਾਨ ਇਹ ਹੈ ਕਿ ਹੁਣ ਅਸੀਂ ਡਾਕਟਰਸ ਕੋਲ ਜਾਣ ਤੋਂ ਪਹਿਲਾਂ ਸੋਸ਼ਲ ਮੀਡੀਆ ਦੀ ਸਲਾਹ ਲੈਂਦੇ ਹਾਂ, ਕਈ ਵਾਰ ਆਪਣੀ ਜਾਨ ਨਾਲ ਹੀ ਅਸੀਂ ਖਿਲਵਾੜ ਕਰ ਦਿੰਦੇ ਹਾਂ, ਕਹਿ ਲਓ।
ਸਹੀ ਗੱਲ ਆਖੀ ਹੈ ਕਿ ਅਸੀਂ ਜਦੋਂ ਨਾ ਰੇਡੀਓ ਦੇ ਪ੍ਰੋਗਰਾਮ ਕਰੀਦੇ ਆ ਤੇ ਉੱਥੇ ਪਹਿਲੋਂ ਇਹ ਆਖੀਦਾ, ਭਾਈ ਤੁਸੀਂ ਟੋਟਕੇ ਜਾਂ ਫਿਰ ਅਸੀਂ ਜੇ ਕਿਸੇ ਵੀ ਚੀਜ਼ ਦੀ ਤੁਹਾਨੂੰ ਦੱਸ ਰਹੇ ਹਾਂ ਕਿ ਇਹਦਾ ਇਹ ਫਾਇਦਾ, ਇਸ ਅਨਾਜ ਦਾ ਇਹ ਫਾਇਦਾ ਹੈ, ਸਭ ਤੋਂ ਪਹਿਲਾਂ ਆਪਣੀ ਸਿਹਤ ਵੇਖੋ, ਜੇ ਕੋਈ ਦਵਾਈ ਖਾ ਰਹੇ ਹੋ ਤੇ ਪਹਿਲਾਂ ਆਪਣੇ ਡਾਕਟਰ ਨੂੰ ਪੁੱਛੋ ਤੇ ਫਿਰ ਇਹਨੂੰ ਅਪਣਾਓ। ਤੇ ਭਾਈ ਜਿਹੜੇ ਬੈਠੇ ਘਰ ਮੋਬਾਈਲ ਦੇ ਉੱਤੇ ਬਸ ਐ Instagram ਤੇ 4 ਕਿਲੋ ਭਾਰ ਘਟਾ ਲਾ, 10 ਘਟਾ ਲਾ, ਇੰਨੇ ਘਟਾ ਲਾ ਕਰੀ ਜਾ ਰਹੇ ਆ ਨਾ। ਅੱਛਾ, ਇਹ ਸਿਰਫ ਇੰਡੀਆ 'ਚ ਨਹੀਂ ਹੈ, ਸਾਰੇ ਕਿਤੇ ਹੀ ਹੈ ਇਹ। ਪੰਜਾਬੀ, ਹਿੰਦੀ ਨਹੀਂ, ਅੰਗਰੇਜ਼ੀ, ਉਰਦੂ, ਜਿਹੜੀ ਮਰਜ਼ੀ ਭਾਸ਼ਾ 'ਚ ਸੋਸ਼ਲ ਮੀਡੀਆ ਹੀ ਵੱਡਾ ਡਾਕਟਰ ਬਣਿਆ। ਤੇ ਜੇ ਇੰਨੀ ਗੱਲਬਾਤ ਹੁੰਦੀ ਇਸ ਚੀਜ਼ ਦੀ ਤੇ ਮੈਨੂੰ ਇਹ ਲੱਗਦਾ ਹੈ ਕਿ ਫਿਰ ਡਾਕਟਰ ਸਾਨੂੰ ਹਸਪਤਾਲ ਨਹੀਂ ਸੀ ਮਿਲਿਆ ਕਰਨੇ, ਸੋਸ਼ਲ ਮੀਡੀਆ ਦੇ ਉੱਤੇ ਹੀ ਡਾਕਟਰ ਜਿਹੜੇ ਆ ਹਿੱਟ ਹੋ ਜਾਇਆ ਕਰਨੇ ਸੀ ਕਿ ਆਹ ਡਾਕਟਰ ਜਿਹੜਾ ਇਹਦੇ ਕੋਲ ਜਾਓਗੇ, ਇਹਦੇ ਕੋਲ ਜਾਣ ਦੀ ਲੋੜ ਨਹੀਂ, ਸੋਸ਼ਲ ਮੀਡੀਆ ਦੇ ਉੱਤੇ ਦੇਖੋ, ਆਹ ਇੱਥੇ ਇਹਨਾਂ ਨੇ ਦਵਾਈਆਂ ਪਈਆਂ ਜੇ ਤੇ ਦਵਾਈਆਂ ਲੈ ਕੇ ਤੇ ਖਾ ਲਓ।
ਬਿਲਕੁਲ ਸਹੀ ਗੱਲ ਆਖੀ ਮੈਮ ਤੁਸੀਂ ਕਿ ਸੋਸ਼ਲ ਮੀਡੀਆ ਹੀ ਸਾਡਾ ਗੁਰੂ ਹੋਣਾ ਸੀ। ਪਰ ਜਿਵੇਂ ਕਿ ਭਾਰ ਘਟਾਉਣ ਦੀ ਗੱਲ ਹੋਈ, ਸੋਹਣੇ ਹੋਣ ਦੀ ਗੱਲ ਹੋਈ, ਹਾਈਟ ਵਧਣ ਦੀ ਗੱਲ ਹੋਈ, ਉਹ ਸਾਰਿਆਂ ਨੂੰ ਇੱਕੋ ਜਿਹੇ ਨੁਸਖੇ ਦੱਸਦੇ ਨੇ। ਜੇ ਉਹਨਾਂ ਦੀ ਮਤਲਬ ਰੈਮੇਡੀ ਇੱਕੋ ਜਿਹੀ ਆ, ਉਹਨਾਂ ਨੇ ਸਾਰਿਆਂ ਨੂੰ ਉਹੀ ਦੇਣੀ ਹੈ। ਪਰ ਹਿਊਮਨ ਬੋਡੀ ਸਾਰਿਆਂ ਦੀ ਅਲੱਗ-ਅਲੱਗ ਹੈ, ਕੰਮ ਅਲੱਗ-ਅਲੱਗ ਕਰਦੀ ਹੈ। ਕਿਸੇ ਨੂੰ ਉਹ ਚੀਜ਼ ਸੂਟ ਕਰਦੀ ਹੈ, ਕਿਸੇ ਨੂੰ ਉਹ ਸੂਟ ਨਹੀਂ ਵੀ ਬੈਠਦੀ, ਕਿਸੇ ਨੂੰ ਨੁਕਸਾਨ ਵੀ ਦਿੰਦੀ ਹੈ। ਤੇ ਅਸੀਂ ਸਾਰੇ ਸੁਣ ਕੇ ਇੱਕੋ ਜਿਹੀ ਰੈਮੇਡੀ ਅਪਣਾਉਂਦੇ ਹਾਂ, ਇਹ ਸੋਚਣ ਦੀ ਬਜਾਏ ਕਿ ਸਾਡੀ ਬੋਡੀ ਬਾਕੀਆਂ ਨਾਲੋਂ ਅਲੱਗ ਵਰਕ ਕਰਦੀ ਹੈ ਤੇ ਕੀ ਉਹ ਚੀਜ਼ ਸਾਨੂੰ ਸੂਟ ਬੈਠੇਗੀ ਵੀ ਕਿ ਨਹੀਂ ਬੈਠੇਗੀ।
ਅੱਛਾ ਦੇਖੋ, ਇੱਕ ਨਾ ਸਾਡਾ ਕਾਨੂੰਨ ਅਸੀਂ ਪੜ੍ਹਦੇ ਹਾਂ ਐਡਵਰਟਾਈਜ਼ਿੰਗ ਦੇ ਵਿੱਚ, ਇਸ਼ਤਿਹਾਰਬਾਜ਼ੀ 'ਚ, ਮੈਜਿਕ ਰੈਮੇਡੀਜ਼। ਉਹਦੇ 'ਚ ਇਹ ਕਿਹਾ ਜਾਂਦਾ ਹੈ ਕਿ ਕੋਈ ਵੀ ਇਸ ਤਰ੍ਹਾਂ ਦਾ ਇਸ਼ਤਿਹਾਰ ਨਹੀਂ ਹੋਣਾ ਚਾਹੀਦਾ ਜਿਹਦੇ ਵਿੱਚ ਮੈਜਿਕ ਦਿਖਾਇਆ ਹੋਵੇ ਕਿ ਰਾਤੋਂ ਰਾਤ ਇਸ ਤਰ੍ਹਾਂ ਹੋ ਜਾਏਗਾ ਜਾਂ ਤੁਸੀਂ ਆਹ ਖਾਓਗੇ ਤੇ ਤੁਸੀਂ ਆਹ ਤਬਦੀਲੀ ਆ ਜਾਵੇਗੀ।
ਪਰ ਸੋਸ਼ਲ ਮੀਡੀਆ ਤੇ ਤੇ ਇਸ ਗੱਲ ਦੀ ਪਰਲੋ ਆਈ ਹੈ।
ਬਿਲਕੁਲ, ਔਰ ਜਿਹੜੀਆਂ ਆਪਾਂ ਆਪਣੀਆਂ ਫਿਜ਼ੀਕਲ ਬਿਮਾਰੀਆਂ ਨੂੰ ਦੂਰ ਕਰਨ ਲਈ ਸੋਸ਼ਲ ਮੀਡੀਆ ਦਾ ਤੇ ਇਸਤੇਮਾਲ ਅਸੀਂ ਕਰਦੇ ਹੀ ਹਾਂ, ਪਰ ਉਹਦੇ ਨਾਲ ਜਿਹੜੀ ਮਾਨਸਿਕ ਬਿਮਾਰੀਆਂ ਆਪਣੇ ਆਪ ਨੂੰ ਲਗਾ ਲੈਂਦੇ ਹਾਂ, ਉਹ ਵੱਖਰੀ ਚੀਜ਼ ਹੈ, ਕਿਉਂਕਿ ਇੰਨਾ ਕੁਝ ਸਾਨੂੰ ਹੁੰਦਾ ਵੀ ਨਹੀਂ ਹੈ ਜਿੰਨਾ ਅਸੀਂ ਸੋਸ਼ਲ ਮੀਡੀਆ ਤੋਂ ਸੋਚ ਲੈਂਦੇ ਹਾਂ। ਮਾੜੀ ਕੁ ਜਿੰਨੀ ਸਿਰ ਦਰਦ ਵੀ ਹੋਏ, ਉਹਨਾਂ ਨੇ ਉਹਦੇ ਵੀ ਚਾਰ ਪੰਜ ਤੁਹਾਨੂੰ ਵੱਡੀਆਂ ਵੱਡੀਆਂ ਬਿਮਾਰੀਆਂ ਦੱਸ ਦੇਣੀਆਂ, ਤੁਸੀਂ ਆਪਣੇ ਆਪ 'ਚ ਹੀ ਸੋਚਣ ਲੱਗ ਜਾਂਦੇ ਕਿ ਮੈਂ ਇੰਨਾ ਬਿਮਾਰ ਆ ਜਾਂ ਮੈਨੂੰ ਇਹ ਚੀਜ਼ ਵੀ ਹੋ ਸਕਦੀ ਆ, ਤੇ ਕਿਤੇ ਨਾ ਕਿਤੇ ਤੁਹਾਨੂੰ ਮੈਂਟਲੀ ਵੀ ਜਿਹੜਾ ਉਹ ਵੀ ਕਮਜ਼ੋਰ ਕਰ ਰਿਹਾ।
ਚਾਹੁੰਦੀ ਤੇ ਮੈਂ ਇਹ ਸੀਗੀ ਕਿ ਇਹ ਜਿਹੜਾ ਪ੍ਰੋਗਰਾਮ ਹੈ ਨਾ, ਇਸ ਦੇ ਵਿੱਚ ਮੈਂ ਉਹ ਵਿਕਟਮਸ ਦੇ ਨਾਲ ਗੱਲ ਕਰਾਂ, ਉਹਨਾਂ ਨੂੰ ਬਿਠਾ ਕੇ ਗੱਲ ਕੀਤੀ ਜਾਏ ਕਿ ਘਾਟਾ ਕੀ ਪਿਆ ਤੇ ਕਿਵੇਂ ਪਿਆ, ਉਹਨਾਂ ਨੇ ਕੀ ਦੇਖਿਆ, YouTube ਤੇ ਦੇਖਿਆ, Instagram ਤੇ ਦੇਖਿਆ, ਕੋਈ ਪ੍ਰੋਗਰਾਮ ਦੇਖਿਆ ਤੇ ਇੰਨਾ ਨੁਕਸਾਨ ਹੋ ਗਿਆ, ਜਾਂ ਫਿਰ ਦਵਾਈ ਕਿਹੜੀ ਖਾਧੀ। ਇੱਥੇ ਪ੍ਰੋਬਲਮ ਇਹ ਆਉਂਦੀ ਹੈ, ਅਫਸੋਸ ਦੀ ਗੱਲ ਹੈ ਕਿ ਅਸੀਂ ਅਪਲਾਈ ਤੇ ਆਪਣੇ ਤੇ ਕਰ ਲੈਂਦੇ ਹਾਂ, ਪਰ ਸਾਨੂੰ ਕਿਤੇ ਨਾ ਕਿਤੇ ਨਾ ਇਹ ਮਹਿਸੂਸ ਹੁੰਦਾ ਹੈ ਕਿ ਸਾਡੀ ਆਪਣੀ ਬੇਇੱਜ਼ਤੀ ਹੋਵੇਗੀ ਜਾਂ ਫਿਰ ਲੋਕੀ ਕੀ ਕਹਿਣਗੇ ਵੀ ਤੁਹਾਨੂੰ ਜ਼ਰਾ ਨਹੀਂ ਆਇਆ ਕਿ ਤੁਸੀਂ ਕਿਸੇ ਨੂੰ ਪੁੱਛ ਲਓ, ਜਾਂ ਤੂੰ ਤੇ ਇੰਨੀ ਸਿਆਣੀ ਸੈਂ, ਇੰਨੀ ਤੇਰੀ ਉਮਰ ਹੋ ਗਈ, ਤੂੰ ਕਿਵੇਂ ਇਹ ਸਾਰਾ ਕੁਝ ਕਰ ਲਿਆ। ਮਤਲਬ ਹਰ ਕੋਈ ਇਹ ਸੋਚਦਾ ਹੈ ਕਿ ਹੁਣ ਜਦੋਂ ਮੈਂ ਸੱਚ ਜਾ ਕੇ ਜੇ ਸਾਹਮਣੇ ਬੋਲਿਆ ਤੇ ਮੇਰੀ ਬੇਇੱਜ਼ਤੀ ਹੋਊਗੀ। ਚਲੋ ਇਹ ਨਾ ਸੋਚਿਓ ਕਿ ਇਹ ਕੋਈ ਅਸੀਂ ਪ੍ਰੋਗਰਾਮ ਇਸ ਤਰ੍ਹਾਂ ਕਰ ਦਿੱਤਾ, ਇਹ ਸੱਚੀ ਘਟਨਾ ਸੀਗੀ ਜਿਹਦੇ ਤੇ ਆਧਾਰਿਤ ਲੱਗਾ ਕਿ ਇਹ ਹੁਣ ਆ ਗਿਆ ਕਿ ਸਾਨੂੰ ਇਹ ਅਵੇਅਰ ਹੋਣ ਦੀ ਲੋੜ ਹੈ, ਜਾਗਰੂਕ ਹੋਣ ਦੀ ਲੋੜ ਹੈ ਬਈ ਤੁਸੀਂ ਸੋਸ਼ਲ ਮੀਡੀਆ, YouTube ਤੋਂ, Instagram ਤੋਂ, ਤੁਸੀਂ ਕਿਤਿਓਂ ਵੀ ਕੋਈ ਵੀ ਇਨਫੋਰਮੇਸ਼ਨ ਲੈਂਦੇ ਹੋ, ਜੇ ਤੁਸੀਂ ਆਪ ਡਾਕਟਰ ਨਹੀਂ ਹੋ, ਜੇ ਤੁਸੀਂ ਕਿਸੇ ਉਸ ਤਰ੍ਹਾਂ ਦੇ ਜਿਹੜੇ ਮਾਹਿਰ ਹੈ ਉਸ ਨੂੰ ਨਹੀਂ ਜਾਣਦੇ, ਤੇ ਮੈਨੂੰ ਲੱਗਦਾ ਕਿ ਆਪਣੇ ਸਰੀਰ ਦੇ ਉੱਤੇ ਇਹ ਖੇਡ ਨਾ ਖੇਡੋ, ਕਿਉਂਕਿ ਜਾਨ ਹੈ ਜਹਾਨ ਹੈ, ਹਨਾ?
ਬਿਲਕੁਲ ਸਹੀ ਗੱਲ ਕਹੀ ਮੈਮ।
ਤੇ ਦੁਬਾਰਾ ਨਹੀਂ ਮਿਲਣਾ ਜਿਸ ਦੇ ਨਾਲ ਤੁਸੀਂ ਖਿਲਵਾੜ ਕਰਦੇ ਹੋ। ਔਰ ਜੇ ਇੰਨੀਆਂ ਕਰਾਮਾਤੀ ਚੀਜ਼ਾਂ ਹੁੰਦੀਆਂ ਤੇ ਸ਼ਾਇਦ ਫੇਰ ਮੈਡੀਕਲ ਪ੍ਰੋਫੈਸ਼ਨ ਨਹੀਂ ਸੀ ਹੋਣਾ। ਸਾਰਾ ਕੁਝ ਆਪਾਂ ਆਪੇ ਹੀ ਕਰ ਲਿਆ ਕਰਨਾ ਸੀਗਾ, ਤੂੰ ਮੈਨੂੰ ਦੱਸ, ਮੈਂ ਤੈਨੂੰ ਦੱਸ, ਤੂੰ ਆ ਚਾਹ ਪੀ ਲਾ, ਤੂੰ ਆ ਇਹਦੇ ਚ ਕਾੜਾ ਬਣਾ ਕੇ ਪੀ ਲਾ, ਤੂੰ ਆ ਚਾਰ ਕਦਮ ਇਹਨੂੰ ਤੁਰ, ਤੂੰ ਇਸ ਤਰ੍ਹਾਂ ਫਿਟਨੈਸ ਆ ਜਾਣੀ ਆ, ਆ ਕਰ ਲਾ। ਇੱਥੋਂ ਤੱਕ ਕਿ ਤੁਸੀਂ ਚਾਹੇ ਯੋਗਾ ਕਰੋ, ਚਾਹੇ ਫਿਟਨੈਸ ਐਕਸਰਸਾਈਜ਼ ਕਰੋ, ਚਾਹੇ ਐਰੋਬਿਕਸ ਕਰੋ, ਹਮੇਸ਼ਾ ਇਹ ਆਉਂਦਾ ਪਹਿਲਾਂ ਤੁਸੀਂ ਆਪਣੇ ਡਾਕਟਰ ਨੂੰ ਪੁੱਛੋ। ਜੇ ਕੋਈ ਦਵਾਈ ਲੈ ਰਹੇ ਹੋ, ਕਿਸੇ ਤਰ੍ਹਾਂ ਦੇ ਵੀ ਮਰੀਜ਼ ਹੋ, ਆਪਣੇ ਡਾਕਟਰ ਨੂੰ ਪੁੱਛੋ, ਫਿਰ ਤੁਸੀਂ ਉਹ ਚੀਜ਼ ਜਿਹੜੀ ਆ ਉਹ ਫਾਰਮੂਲਾ ਅਪਲਾਈ ਕਰ ਸਕਦੇ ਹੋ। ਤੇ ਮੈਨੂੰ ਲੱਗਦਾ ਹੈ ਵੀ ਇਹ ਵੀ ਵੇਲਾ ਆ ਗਿਆ, ਜੇ ਅਸੀਂ ਇਹ ਗੱਲ ਕੀਤੀ ਆ ਨਾ, ਸਾਡੇ ਬਾਅਦ ਹੋਰ ਵੀ ਉੱਠ ਕੇ ਆਉਣ ਤੇ ਕੋਈ ਐਸਾ ਵੀ ਬੰਦਾ ਆਵੇ ਜਿਹੜਾ ਆਪੇ ਹੀ ਦੱਸੇ, ਭਾਈ ਦੇਖੋ ਮੇਰਾ ਆਹ ਨੁਕਸਾਨ ਹੋ ਗਿਆ ਜੀ, ਆਹ ਮੈਂ ਖਾ ਲਿਆ ਸੀ ਜਾਂ ਫਿਰ ਮੈਂ ਇਸ ਤਰ੍ਹਾਂ ਕੀਤਾ ਸੀ ਦੇਖ ਕੇ, ਤੇ ਤੁਸੀਂ ਬਚੋ।
ਜਾਗਰੂਕ ਵੀ ਸੋਸ਼ਲ ਮੀਡੀਆ ਹੀ ਕਰਦਾ ਹੈ ਨਾ।
ਬਿਲਕੁਲ ਸਹੀ ਗੱਲ ਆਖੀ। ਔਰ ਅਗਰ ਕਿਸੇ ਨਾਲ ਇਸ ਤਰ੍ਹਾਂ ਹੋਇਆ ਕਿ ਸੋਸ਼ਲ ਮੀਡੀਆ ਤੋਂ ਜਿਹੜੀ ਉਹਨਾਂ ਨੇ ਕੋਈ ਵੀ ਆਪਣੀ ਬਿਮਾਰੀ ਨੂੰ ਠੀਕ ਕਰਨ ਲਈ ਕੋਈ ਵੀਡੀਓ ਦੇਖੀ ਹੋਈ ਜਿਨ੍ਹਾਂ ਨਾਲ ਉਹਨੂੰ ਨੁਕਸਾਨ ਹੋਇਆ, ਤਾਂ ਉਹ ਵੀ ਆਪਣੀ ਰਾਏ ਜਿਹੜੀ ਹੈ ਜਾਂ ਉਹ ਵੀ ਆਪਣਾ ਕਿੱਸਾ ਕਮੈਂਟ ਵਿੱਚ ਸਾਡੇ ਨਾਲ ਸਾਂਝਾ ਕਰ ਸਕਦੇ ਆ।
ਬਿਲਕੁਲ, ਕਮੈਂਟ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਹਾਂ, ਸ਼ੇਅਰ ਵੀ ਕਰੋ, ਲਾਈਕ ਵੀ ਕਰੋ ਤੇ ਭਾਈ ਸਭ ਤੋਂ ਪਹਿਲਾਂ Media Info Dr. Simran Sidhu YouTube channel, ਇਹਨੂੰ ਸਬਸਕ੍ਰਾਈਬ ਕਰ ਲਓ। ਮੈਨੂੰ ਪਤਾ ਤੁਸੀਂ ਕਰ ਲੈਣਾ, ਬਸ ਆ ਇੱਕ ਉਂਗਲ ਦਬਾਉਣੀ ਹੈ ਤੁਸੀਂ ਤੇ ਸਬਸਕ੍ਰਿਪਸ਼ਨ ਹੋ ਜਾਣੀ ਹੈ। ਧੰਨਵਾਦ।